ਕਿ ਤੁਸੀਂ ਗਏ ਨਹੀਂ ਬਾਅਦ 'ਚ ਏਜੰਟ ਵੱਲ, ਡੈਡੀ ਨੂੰ ਨਾਲ ਲੈ ਕੇ ਜਾਓ ਹਾਂ।
ਸੰਦੀਪ, ਏਜੰਟ ਵੱਲ ਤੇ ਜਾਣਾ ਸੀ, ਇਹਦਾ ਘਰ 'ਚ ਪੰਗਾ ਨਹੀਂ ਪੈ ਗਿਆ ਆ ਲੋਹੜੀ ਲਾੜੀ ਦੇ ਸੂਟ ਸਾਟ, ਇਹੋ ਕੰਮਾਂ 'ਚ ਉਲਝੇ ਰਹੇ ਆਪਾਂ ਤੇ।
ਤੁਸੀਂ ਜਾਓ, ਮੇਰੀ ਮਿਹਨਤ ਕੀਤੇ ਦਾ ਕੀ ਫਾਇਦਾ ਫਿਰ?
ਨਹੀਂ ਨਹੀਂ, ਕੋਈ ਗੱਲ ਨਹੀਂ, ਡੈਡੀ ਨੇ ਗੱਲ ਕੀਤੀ ਹੈ, ਡੈਡੀ ਨੂੰ ਪੁੱਛਦਾ ਭਲਾ ਮੈਂ ਜਾ ਕੇ ਕੀ ਗੱਲ ਅੱਗੇ ਗੱਲ ਕੀਤੀ ਕੋਈ ਨਹੀਂ।
ਇੰਨਾ ਚਿਰ ਹੋ ਗਿਆ।
ਓਏ ਅੱਜ ਮਾਤਾ ਮਾਹੌਲ ਚਾਲ ਠੀਕ ਹੀ ਆ ਘਰ ਦਾ?
ਵੇ ਮਾਹੌਲ ਨੂੰ ਕੀ ਹੋਇਆ ਵਾ? ਮੇਰੀ ਸੁਣ ਗੱਲ, ਤੇਰੀ ਮਾਸੀ ਦਾ ਵੀ ਫੋਨ ਆਇਆ ਸੀ ਤੇ ਤੇਰੇ ਮਾਮੇ ਦਾ ਵੀ ਫੋਨ ਆਇਆ ਸੀ। ਰਿਸ਼ਤਾ ਕਰਾਉਣ ਡਏ ਆ ਤੈਨੂੰ।
ਕੀ ਆਂਦੇ ਸੀ? ਉਹ ਮਾਤਾ ਜਿਹੜੀ ਪਹਿਲੀ ਲਿਆਂਦੀ ਆ, ਉਹਨਾਂ ਤੇਰੀ ਬਣ ਨਹੀਂ ਡਈ।
ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾਂ? ਬਣਦੀ ਜਾਂ ਨਹੀਂ ਬਣਦੀ, ਵਿਆਹ ਤੇ ਕਰਵਾਉਣਾ ਹੀ ਪੈਣਾ ਵਾ।
ਵਿਆਹ ਅਜੇ ਨਹੀਂ।
ਠੀਕ ਆ, ਵੇਖ ਲੈਣੇ ਚੰਗੀ ਤਰ੍ਹਾਂ ਇੱਕ ਵਾਰੀ।
ਹਾਂਜੀ, ਸਾਰੇ ਵਿੱਚ ਹੀ ਆ। ਚੰਗੀ ਤਰ੍ਹਾਂ ਨਾਲ ਵੇਖ ਲਓ, ਤੁਸੀਂ ਵੀ ਧਿਆਨ ਰੱਖਿਓ, ਠੀਕ ਆ?
ਨਹੀਂ, ਕੋਈ ਗੱਲ ਨਹੀਂ, ਜਾ ਕੇ ਦੱਸ ਦੇਣਾ ਵੀ ਆਹ ਡਾਕੂਮੈਂਟ ਵਾ।
ਸਾਰਾ ਸਮਾਨ ਵਿੱਚ ਵਾ।
ਚੱਲ ਲੀੜਾ ਕੱਪੜਾ ਧੋਤਾ ਹੋਵੇ ਨਾ ਸੁੱਕ ਹੀ ਜਾਂਦਾ ਵਾ। ਧੋ ਕੇ ਪਾਤੇ ਆ ਸਾਰੇ, ਆਪੇ ਹਵਾ ਹੁਵਾ ਨਾਲ ਸੁੱਕ ਹੀ ਜਾਣੇ ਆ ਹੁਣ। ਧੁੱਪ ਤੇ ਐਸੀ ਵੈਸੀ ਜੀ ਲੱਗਣ ਡਈ ਆ।
ਰਮਨ, ਮੇਰੀ ਗੱਲ ਸੁਣ, ਤੈਨੂੰ ਮੈਂ ਅੱਗੇ ਕਿੰਨੀ ਵਾਰੀ ਕਿਹਾ ਵਾ ਕਿ ਆਪਣੀ ਆਦਤਾਂ ਤੋਂ ਹਟ ਜਾ।
ਅਹੇ ਤੁਸੀਂ ਇੰਨੇ ਭਰੇ ਪੀਤੇ ਕਿੱਥੋਂ ਆ ਗਏ ਜੇ?
ਉਹ ਭਰੇ ਪੀਤੇ ਕੀ ਆਉਣਾ ਵਾ, ਲਵਲੀ ਦੱਸਣ ਡਿਆ ਸੀ, ਕਹਿੰਦਾ ਮੈਂ ਭਾਬੀ ਕੋਲ ਚਾਹ ਮੰਗੀ ਸੀ ਤੇ ਉਹ ਵਿਚਾਰੀ ਕਹਿੰਦਾ ਮੁੜ ਕੇ ਰੋਣ ਲੱਗ ਪਈ ਵੀ ਇਦਾਂ ਕਰਕੇ ਸੂਟ ਲਿਆਂਦਾ ਸੀ ਮੰਮੀ ਨੇ ਤੇ ਉਹਦੇ ਵਿੱਚ ਕਿਤੇ ਚੁੰਨੀ ਹੈ ਨਹੀਂ ਤੇ ਮੈਨੂੰ ਮੰਮੀ ਨੇ ਅੱਜ ਬਹੁਤ ਜਲੀਲ ਕੀਤਾ।
ਹੂੰ। ਅੱਛਾ, ਉਹ ਲਵਲੀ ਨਾਲ ਗੱਲਾਂ ਕਰਦੀ ਫਿਰਦੀ ਆ ਤੇ ਮੈਨੂੰ ਕਹਿ ਦਿੰਦੀ ਤੇ ਲਵਲੀ ਤੁਹਾਡੇ ਕਦਾਂ ਨੀ ਡਿਆ ਪਿਆ ਪਾਉਣ ਵੀ ਮੰਮੀ ਨੇ ਆਹ ਗੱਲ ਕਹੀ ਆ ਤੇ ਮਾੜੀ ਗੱਲ ਕਹੀ ਆ, ਨਾ ਲਿਆਉਂਦੀ।
ਮੇਰੀ ਗੱਲ ਸੁਣ, ਤੇ ਚੱਲ ਜਾਂ ਉਹਨਾਂ ਨੂੰ ਭੁਲੇਖਾ ਲੱਗ ਗਿਆ ਜਾਂ ਦੁਕਾਨਦਾਰ ਨੂੰ ਲੱਗ ਗਿਆ ਤੇ 200-300 ਦੀ ਚੁੰਨੀ ਆਉਣੀ ਸੀ ਤੇ ਕੀ ਤੂੰ ਉਹਨੂੰ ਵਿਚਾਰੀ ਨੂੰ ਦੱਸਣ ਪਈ ਫਿਰ?
ਉਹ ਲਿਆਈ 50 ਸੂਟ ਵੀ ਭੁਲੇਖਾ ਲੱਗ ਗਿਆ, ਝੁੰਗੇ 'ਚ ਦੋ ਦੇ ਸੂਟ ਸੀ, ਉਹ ਵੀ ਨਾ ਪੂਰੇ ਲਿਆਂਦੇ ਗਏ।
ਮੇਰੀ ਗੱਲ ਸੁਣ, ਉੱਥੇ ਦੁਕਾਨ ਤੋਂ ਲਿਆ, ਉਹਨਾਂ ਵਿਚਾਰੀ ਨੇ ਕਿਹੜੇ ਫੋਲ ਕੇ ਵੇਖਿਆ ਸੀ ਵੀ ਕੀ ਹੈਗਾ ਤੇ ਕੀ ਹੈ ਨਹੀਂ, ਜਿੱਦਾਂ ਉਹਨਾਂ ਨੇ ਫੜਾਇਆ ਉਹਨਾਂ ਲੈ ਕੇ ਉਹ ਆ ਗਈ।
ਇੰਨੀ ਵੀ ਸ਼ਦੈਨ ਨਾ ਉਹਨੂੰ ਸਮਝੋ ਵੀ ਦੁਕਾਨ ਤੋਂ ਲੈ ਕੇ ਤੇ ਚੁੱਪ ਕਰਕੇ ਹੀ ਆ ਗਈ ਆ, ਉਹਨੇ ਫੋਲ ਕੇ ਘਰ ਵੇਖਿਆ ਨਾ ਹੋਊਗਾ। ਹਾਂ ਗੱਲਾਂ ਨਾ ਰਹਿਣ ਹੀ ਦਿਆ ਕਰੋ।
ਰਹਿਣ ਦਿਆ ਕਰੋ। 200-400 ਦਾ, 500 ਦਾ ਸੂਟ ਲੈ ਕੇ ਤੇ ਤੂੰ ਆਪ ਕਹਿ ਦਿੰਦੀ ਵੀ ਲੈ ਵੀ ਮੈਨੂੰ ਦੇ ਆਉਂਦੀ ਆ।
ਹਾਂ ਹਾਂ, ਕੋਲੋਂ ਹੀ ਲੈ ਕੇ ਸੀਣੇ ਦੇ ਕੇ ਆਈ ਆ ਹੁਣ, ਉਹਨਾਂ ਦਾ ਹੀ ਨੱਕ ਨਮੂਜ ਬਣਾਇਆ ਵਾ। ਨਹੀਂ ਤਾਂ ਗੁਆਂਢ ਦਾ ਤੁਹਾਨੂੰ ਪਤਾ ਤਾਂ ਹੈਗਾ, ਉਸੇ ਵੇਲੇ ਉਹਨੇ ਗੱਲਾਂ ਕਰਨ ਡੈ ਪੈਣੀਆਂ। ਆਈ ਸੀ ਨਾ, ਕਹਿੰਦੀ ਸੀ ਮੇਰੇ ਕੁੜਮ ਤੇ ਲੋਹੜੀ ਦੇ ਵੀ ਗਏ, ਜੇ ਮੈਂ ਘਰ ਗਈ ਤੇ ਮੈਨੂੰ ਵੀ ਇਹੋ ਗੱਲ ਉਦਣ ਵੀ ਸੁਣਾਈ ਇਹਨੇ, ਘੜੀ ਘੜੀ ਗੱਲਾਂ ਕਰਦੀ ਆ ਤੇ ਜੇ ਉੱਤੋਂ ਆਹ ਸੂਟ ਵਿਖਾਲ ਦਿੰਦੀ ਤੇ ਹੋਰ ਗੱਲਾਂ ਕਰਨੀਆਂ ਸੀ।
ਤੇ
ਮੈਂ ਗਰਮ ਸੂਟ ਲਿਆ ਸੀ, ਹੁਣ ਉਹੀ ਸੀਣੇ ਦੇ ਕੇ ਆਈ ਆ ਤੇ ਸੀਣ ਵਾਲੀ ਨੂੰ ਕਹਿ ਕੇ ਆਈ ਆ ਵੀ ਉਹਦੇ ਪੇਕਿਆਂ ਤੋਂ ਆਇਆ ਵਾ।
ਇਹ ਤਾਂ ਤੇਰੀ ਗੱਲ ਮੈਂ ਮੰਨਦਾ ਕਿ ਤੂੰ ਦੇ ਆਈ ਆ, ਤੇ ਜੇ ਤੂੰ ਇਹੋ ਹੀ ਕੰਮ ਕਰਨਾ ਸੀ ਆਪਣਾ।
ਤੁਸੀਂ ਵੀ ਲਾਗੇ ਆਉਣਾ ਹੁੰਦਾ ਨਾ ਘੜੀ, ਕੋਈ ਸਵਾਦ ਦੀ ਗੱਲ ਕਰਿਆ ਕਰੋ, ਹਰ ਟਾਈਮ ਕਪੱਤ ਨੂੰ ਆਵਾਜ਼ਾਂ ਮਾਰਦੇ ਜੇ।
ਉਹ ਮੈਂ ਮਾਰਦਾ ਕਿ ਤੂੰ ਮਾਰਦੀ ਆ?
ਆਹ ਮੈਂ ਤਾਂ ਮਾਰਦੀ ਆ। ਸਾਰਿਆਂ ਨਾਲ ਮੈਂ ਹੀ ਲੜਦੀ ਤੁਹਾਡੇ ਨਾਲ ਕਿ।
ਮਾਰਦੀ ਆ ਇੱਥੇ। ਸਾਰਾ ਸਾਰਾ ਦਿਨ ਤੇਰਾ ਲੜਦੀ ਦਾ ਲੰਘ ਜਾਂਦਾ।
ਆ ਚੰਗਾ ਜੋੜੇ ਤੁਹਾਡੇ ਗਾੜੀ ਹੱਥ, ਮੇਰਾ ਲੜਦੀ ਦਾ ਲੰਘਦਾ ਵਾ।
ਤੇ ਮੰਮੀ ਮੇਰੀ ਗੱਲ ਸੁਣੋ, ਤੁਸੀਂ ਉਹਨੂੰ ਕਹਿਣ ਦੇ ਵੀ ਸਬਜ਼ੀਆਂ ਬਣਾਈਆਂ ਵਾ।
ਤੇ ਹੋਰ ਫਿਰ ਹੁਣ?
ਉਹ ਡੈਡੀ ਜੀ, ਮੈਂ ਉਹਨੂੰ ਪੁੱਛ ਕੇ ਆਇਆ ਵਾਂ, ਉਹ ਕਹਿੰਦੀ ਹਰ ਕੋਈ ਅਲੱਗ ਸਬਜ਼ੀ ਮੰਗਦਾ, ਦੱਸੋ ਉਹ ਕੀ ਕਰੇ?
ਗੱਲ ਪੁੱਤ ਤੇਰੀ ਠੀਕ ਵਾ, ਅੱਗੇ ਮਾਂ ਤੇਰੀ ਬਣਾਉਂਦੀ ਸੀ ਇਕੱਲੀ ਤੇ ਸਾਰੇ ਜਣੇ ਖਾਂਦੇ ਸੀ। ਹੁਣ ਵੱਖ ਵੱਖ ਦੇ ਡਿਮਾਂਡ ਵਾ, ਆਰਡਰ ਹੀ ਦੇਣਾ ਵਾ ਵੀ ਅਸੀਂ ਆਹ ਨਹੀਂ ਖਾਣਾ, ਤੇ ਉਹਨੇ ਵਿਚਾਰੀ ਨੂੰ ਬਣਾਉਣਾ ਪੈਂਦਾ ਜੋ ਮੰਗਦੇ।
ਉਹਨੂੰ ਤਾਂ ਬਣਾਉਣਾ ਪੈਂਦਾ ਵਿਚਾਰੀ ਨੂੰ।
ਆਹੋ, ਬਣਾਉਣਾ ਪੈਂਦਾ ਉਹਨੂੰ। ਮੈਨੂੰ ਵੀ ਦਿਖਦਾ ਵੀ ਆਪਣਾ ਘਰ ਵਾ। ਅੱਗੇ ਇੱਕੋ ਸਬਜ਼ੀ ਬਣਦੀ ਹੁੰਦੀ ਸੀ ਤੇ ਸਾਰੇ ਜੀ ਉਹਨਾਂ ਹੀ ਰੋਟੀ ਖਾਂਦੇ ਹੁੰਦੇ ਹਾਂ। ਬਣਾਉਂਦੀ ਉਹ ਵਾ ਤੇ ਸਾਰਾ ਕੰਮ ਜਿਹੜਾ ਮੇਰੇ ਸਿਰ ਤੇ ਲਿਆ ਕੇ ਸੁੱਟ ਦੋ ਵੀ ਤੂੰ ਆਰਡਰ ਦਿੰਦੀ ਆ ਤੇ ਫੇਰ ਉਹ ਬਣਾਉਂਦੀ ਆ।
ਨਹੀਂ, ਤੇਰੇ ਆਰਡਰ ਤੋਂ ਬਗੈਰ ਬਣਾ ਲਈਦੀ ਆ?
ਤੇ ਜਦੋਂ ਮੈਨੂੰ ਆਣ ਕੇ ਪੁੱਛ ਹੀ ਲਿਆ, ਮੰਮੀ ਅੱਜ ਕੀ ਬਣਾਵਾਂ, ਆਹ ਚੀਜ਼ ਬਣਾ ਲਾਂ, ਤੇ ਮੈਂ ਕੀ ਕਵਾਂ, ਨਾ ਬਣਾ? ਜੇ ਮੈਂ ਕਿਹਾ ਨਾ ਬਣਾ ਤੇ ਫੇਰ ਤੁਸੀਂ ਦੂਜੇ ਪਾਸੇ ਹੋ ਜਾਣਾ ਪਿਓ ਪੁੱਤਾਂ ਨੇ।
ਨਹੀਂ ਤੇ ਤੂੰ ਕਹਿ ਦੇਣਾ ਸੀ ਨਾ, ਪੁੱਤ ਪਹਿਲੀ ਸਬਜ਼ੀ ਅਜੇ ਪਈ ਆ, ਉਹ ਮੁਕਾ ਲਾ ਤੇ ਫਿਰ ਦੂਜੀ ਬਣਾ ਲਈ।
ਉਹ ਮੰਮੀ ਡੈਡੀ ਆਪ ਕਹਿ ਦਿੰਦੇ ਆ ਕਿ ਆਹ ਸਬਜ਼ੀ ਬਣਾਓ, ਉਹ ਪਸੰਦ ਨਹੀਂ ਆ ਪਹਿਲੀਆਂ ਸਬਜ਼ੀਆਂ।
ਤੁਸੀਂ ਨਾ ਵੇਖਾਂ। ਆਹੋ, ਇਹ ਹਮਦਰਦੀ ਜ਼ਿਆਦਾ ਆਇਆ ਈ ਓ। ਉਹਨੇ ਕਹਿਤਾ ਹੋਣਾ ਕੁਝ ਤੇ ਆਣ ਕੇ ਲੜਨ ਡੈ ਪਿਆ ਵਾ।
ਮੰਮੀ, ਹਮਦਰਦੀ ਦੀ ਗੱਲ ਨਹੀਂ ਆ, ਅਸੀਂ ਕਹਿੰਦੇ ਹੀ ਆ।
ਮੇਰੀ ਦਲਜੀਤ ਇੱਕ ਗੱਲ ਸੁਣ, ਅਕਲ ਤੋਂ ਕੰਮ ਲੈ। ਉਹਦੇ ਹੁੰਦੇ ਏਦਾਂ ਕਰੇਂਗਾ ਨਾ, ਨਾ ਇੱਜ਼ਤ ਤੇਰੀ ਰਹਿਣੀ ਓ ਤੇ ਨਾ ਮੇਰੀ ਰਹਿਣੀ ਓ।
ਮੰਮੀ, ਮੇਰੀ ਗੱਲ ਸੁਣੋ, ਹੁਣ ਲਵਲੀ ਦਾਲ ਨਹੀਂ ਖਾਂਦਾ, ਡੈਡੀ ਹੁਣੀ ਚਣੇ ਨਹੀਂ ਖਾਂਦੇ, ਉਹ ਵਿਚਾਰੀ ਕਰੇ ਦੱਸੋ ਕੀ?
ਚੰਗਾ ਚੰਗਾ, ਹੁਣ ਉਹਨੂੰ ਕਹਿਤਾ ਨਾ ਵੀ ਅੱਜ ਕੁਛ ਨਹੀਂ ਬਣਾਉਣਾ, ਉਹ ਸਬਜ਼ੀਆਂ ਮੁਕਾਉਣੀਆਂ ਵਾ।
ਤੇ ਵੇਖਣਾ ਕਿੰਨੀਆਂ ਖਾਂਦੇ ਹੋ ਤੁਸੀਂ, ਲੱਗ ਹੀ ਜਾਣਾ ਪਤਾ।
ਕੋਈ ਨਹੀਂ, ਖਾ ਲਾਂਗੇ। ਆ ਇਹਦੇ ਕੰਮ ਵੇਖ ਲਓ, ਮਾਸਾ ਕੁ ਗੱਲ ਕਹਿ ਦੋ ਉਸੇ ਵੇਲੇ ਤੜਫਣ ਡੈ ਪੈਂਦਾ ਵਾ। ਏਦਾਂ ਤਾਂ ਘਰ ਨਹੀਂ ਚੱਲਦੇ ਹੁੰਦੇ ਜਿੱਦਾਂ ਇਹ ਕਰਦਾ ਵਾ।
ਤੇ ਕਿੱਦਾਂ ਚੱਲਣੇ ਆ ਫਿਰ?
ਚੱਲਣੇ ਆ, ਉਹਨੂੰ ਸਮਝਾਵੇ।
ਉਹ ਰਮਨ, ਮੇਰੀ ਗੱਲ ਸੁਣ ਲੈ, ਆਪਣਾ ਜਿਹੜਾ ਸੁਭਾਅ ਨਾ ਬਦਲ ਲਾ।
ਮੇਰੇ ਕੋਲ ਨਹੀਂ ਬਦਲਿਆ ਜਾਣਾ।
ਮਰਜ਼ੀ, ਨਹੀਂ ਹਟਣਾ ਤੂੰ ਫਿਰ।
ਚੰਗਾ ਚੰਗਾ, ਇਹਨਾਂ ਪਿਓ ਪੁੱਤਾਂ ਦਾ ਨਾ ਮੇਰੇ ਤੇ ਹੀ ਜ਼ੋਰ ਚੱਲਦਾ ਵਾ।
ਬਾਹਰ ਬੜਾ ਰੌਲਾ ਪੈਣ ਡਿਆ, ਮੈਨੂੰ ਲੱਗਦਾ ਡੈਡੀ ਵੀ ਆਏ ਉੱਥੇ ਹੀ। ਇਹ ਤੇ ਗਏ ਆ ਮੰਮੀ ਨੂੰ ਕਹਿਣ। ਚੰਗਾ ਸਗੋਂ ਡੈਡੀ ਦੇ ਹੁੰਦਿਆਂ ਦੱਸਣਗੇ, ਨਾਲੇ ਪਤਾ ਲੱਗੂਗਾ। ਕਿੱਡੀ ਛੇਤੀ ਮੇਰਾ ਨਾਂ ਲਾ ਦਿੱਤਾ ਕਿ ਤਿੰਨ ਤਿੰਨ ਸਬਜ਼ੀਆਂ ਬਣਾਉਂਦੀ ਆ। ਇੰਨਾ ਨਹੀਂ ਦੱਸਿਆ ਕਿ ਸਾਰਿਆਂ ਦੀ ਵੱਖ-ਵੱਖ ਡਿਮਾਂਡ ਹੁੰਦੀ ਆ। ਮੇਰੇ ਵੱਲ ਬੜਾ ਤੁਰਦੇ ਆ, ਜਿਹੜੀ ਗੱਲ ਹੁੰਦੀ ਆ ਸੰਦੀਪ ਨੇ ਕੀਤੀ ਆ, ਜਿਹੜੀ ਗੱਲ ਹੁੰਦੀ ਸੰਦੀਪ ਨੇ ਕੀਤੀ ਆ। ਨਹੀਂ, ਜੇ ਮੈਂ ਭਾਜੀ ਨੂੰ ਦੱਸ ਹੀ ਦਿੱਤਾ ਤੇ ਫਿਰ ਕਿਹੜੀ ਇਹਦੇ ਵਿੱਚ ਆਖਰ ਆ ਗਈ ਸੀ? ਆਪਣੇ ਤੇ ਦੱਸਿਆ ਮੈਂ, ਉਹਨਾਂ ਵਿਚਾਰਿਆਂ ਨੂੰ ਦੁੱਖ ਸੀ ਤਾਂ ਹੀ ਪੁੱਛ ਲਿਆ ਉਹਨਾਂ ਨੇ ਕਿ ਭਾਬੀ ਤੁਸੀਂ ਇਦਾਂ ਕਰਕੇ ਮੂੰਹ ਬਣਾਇਆ ਵਾ। ਇਹ ਆ ਗਏ ਮੈਨੂੰ ਪੁੱਛਣ ਵਾਸਤੇ, ਹਰੇ ਸਰੀਕੇ ਨੇ ਇਦਾਂ ਕਹਿਣਾ ਉਦਾਂ ਕਹਿਣਾ ਵਾ। ਕਹਿੰਦਾ ਰਵੇ ਸਰੀਕਾ ਜੋ ਵੀ ਕਹਿੰਦਾ ਵਾ।
ਸੰਦੀਪ, ਹੋ ਗਿਆ ਕੰਮ?
ਹਾਂਜੀ, ਆ ਜਾਓ। ਕੰਮ ਤੇ ਹੋ ਗਿਆ ਵਾ, ਆ ਜਾਓ, ਕੰਮ ਹੀ।
ਰੋਟੀ ਲੈ ਆਉਣੀ।
ਰੋਟੀ ਤਾਂ ਮੈਂ ਲਿਆਉਣੀ ਆ।
ਹਾਂਜੀ।
ਮੈਂ ਨਾ ਇੱਕ ਗੱਲ ਸੋਚਣ ਡਈ ਸੀ ਕਿ ਤੁਸੀਂ ਗਏ ਨਹੀਂ ਬਾਅਦ ਚ ਏਜੰਟ ਵੱਲ, ਡੈਡੀ ਨੂੰ ਨਾਲ ਲੈ ਕੇ ਜਾਓ ਹਾਂ।
ਦੱਸੋ। ਸੰਦੀਪ, ਏਜੰਟ ਵੱਲ ਤੇ ਜਾਣਾ ਸੀ, ਇਹਦਾ ਘਰ 'ਚ ਪੰਗਾ ਨਹੀਂ ਪੈ ਗਿਆ। ਆ ਲੋਹੜੀ ਲਾੜੀ ਦਾ ਸੂਟ ਸਾਟ, ਇਹੋ ਕੰਮਾਂ 'ਚ ਉਲਝੇ ਰਹੇ ਆਪਾਂ ਤੇ।
ਤੁਸੀਂ ਜਾਓ, ਮੇਰੀ ਮਿਹਨਤ ਕੀਤੇ ਦਾ ਕੀ ਫਾਇਦਾ ਫਿਰ?
ਨਹੀਂ ਨਹੀਂ, ਕੋਈ ਗੱਲ ਨਹੀਂ, ਡੈਡੀ ਨੇ ਗੱਲ ਕੀਤੀ ਹੈ, ਡੈਡੀ ਨੂੰ ਪੁੱਛਦਾ ਭਲਾ ਮੈਂ ਜਾ ਕੇ ਕੀ ਗੱਲ, ਅੱਗੇ ਗੱਲ ਕੀਤੀ ਕੋਈ ਨਹੀਂ।
ਇੰਨਾ ਚਿਰ ਹੋ ਗਿਆ ਮੈਨੂੰ ਪੜ੍ਹਾਈ ਕਰਦੀ ਨੂੰ, ਬਾਅਦ ਚ ਨਾ ਤੁਸੀਂ ਮੌਕੇ ਤੇ ਗਏ ਤੇ ਫਿਰ ਕੀ ਫਾਇਦਾ?
ਨਹੀਂ ਨਹੀਂ, ਜਾਣਾ ਜਾਣਾ ਕਿਉਂ ਨਹੀਂ ਹੈ?
ਘਰ 'ਚ ਲੜਾਈਆਂ ਤੇ ਇਦਾਂ ਹੀ ਹੁੰਦੀਆਂ ਰਹਿਣੀਆਂ ਵਾ।
ਉਹ ਚੱਲ ਕੋਈ ਗੱਲ ਨਹੀਂ, ਇਹ ਤੇ ਚੱਲ ਗੱਲ ਹੈਗੀ ਆ, ਮੰਮੀ ਦਾ ਸੁਭਾਅ ਹੀ ਇੱਦਾਂ ਦਾ ਵਾ।
ਮੰਮੀ ਨੇ ਨਹੀਂ ਸੁਧਰਨਾ ਹੈਗਾ। ਤੁਸੀਂ ਜਾਓ ਤੇ ਪਤਾ ਕਰਕੇ ਆਓ, ਡੈਡੀ ਨੂੰ ਪੁੱਛੋ ਕੀ ਕਹਿੰਦੇ ਡੈਡੀ।
ਨਹੀਂ ਨਹੀਂ, ਹੋ ਕੇ ਆਉਂਦੇ ਆ। ਪਤਾ ਗੱਲ ਕੀ ਆ, ਹੁਣ ਕਾਗਜ਼ ਲਾਏ ਹੋਣਗੇ ਨਾ ਤੇ ਫੇਰ ਹੀ ਕੰਮ ਬਣੂਗਾ।
ਜੇ ਨਾ ਵੀ ਜਾਣੋ ਤਾਂ ਫੋਨ ਕਰਕੇ ਪੁੱਛ ਲੈਣ ਡੈਡੀ ਕੀ ਕਹਿੰਦੇ ਆ।
ਨਹੀਂ, ਉੱਥੇ ਜਾ ਕੇ ਮਿਲਾਂਗੇ, ਉੱਥੇ ਜਾ ਕੇ ਦੱਸੀਏ ਸਹੀ ਕਿ ਆਹ ਪੜ੍ਹਾਈ ਕੀਤੀ ਹੈ ਕੁੜੀ ਨੇ, ਦੱਸੋ ਕਿੱਦਾਂ ਲੱਗੂਗੀ ਫਾਈਲ।
ਹਾਂਜੀ, ਇਹ ਤੇ ਗੱਲ ਹੈ ਵਾ।
ਬਾਕੀ ਜੋ ਵੀ ਡਾਕੂਮੈਂਟ ਮੰਗਣਗੇ ਨਾ ਤੇ ਆਪਾਂ ਦੇ ਦਾਂਗੇ।
ਜੇ ਮੰਮੀ ਨਾਲ ਗੱਲ ਕੀਤੀ ਨਾ, ਮੰਮੀ ਨੇ ਤੇ ਗਾੜੀ ਉਲਟ ਹੀ ਪੈਣਾ।
ਮੰਮੀ ਨਾਲ ਗੱਲ ਕਰਨੀ ਨਹੀਂ ਆ, ਡੈਡੀ ਨਾਲ ਮੈਂ ਗੱਲ ਕਰਦਾ ਵਾਂ, ਡੈਡੀ ਨਾਲ ਗੱਲ ਕਰਕੇ ਨਾ ਤੇ ਬਾਹਰ ਬਾਹਰ ਕਾਗਜ਼ ਦੇ ਆਈਏ।
ਆਹੋ, ਚਲੋ ਪੁੱਛੋ ਤੁਸੀਂ ਕੀ ਕਹਿੰਦੇ ਆ।
ਠੀਕ ਹੈ ਨਾ?
ਤੇ ਮੈਂ ਤੁਹਾਨੂੰ ਲਿਆ ਕੇ ਦਿੰਦੀ ਆ ਰੋਟੀ, ਠੀਕ ਆ?
ਆ ਰੋਟੀ ਲਿਆ, ਠੀਕ ਹੈ, ਅੰਦਰ ਹੀ ਲਿਆਓ।
ਹਾਂਜੀ, ਲਿਆਉਣੀ ਆ।
ਡੈਡੀ ਜੀ, ਬੈਠੇ ਹੋ?
ਆ ਜਾ ਦਲਜੀਤ।
ਕੀ ਕਰਦੇ?
ਉਹ ਕਰਨਾ ਕੀ, ਧੁੱਪੇ ਬੈਠਾ, ਗਰਮੀ ਲੱਗਦੀ ਸੀ ਤੇ ਮੈਂ ਚੱਲ ਛਾਵੇਂ ਬਹਿ ਜਾਂਦੇ 10 ਮਿੰਟ।
ਧੁੱਪ ਹੀ ਬੜੀ ਚੁੱਭਦੀ ਯਾਰ। ਉਹਦਾ ਠੰਡ ਬੜੀ ਇਹ ਵੀ ਧੁੱਪ ਲੱਗੀ ਆ ਹੁਣ ਤੇ ਧੁੱਪ ਚੁੱਭਦੀ ਬੜੀ।
ਯਕਦਮ ਹੀ ਆ ਗਈ। ਹਾਂ, ਮੈਂ ਤਾਂ ਹੀ ਛਾਵੇਂ ਆ ਗਿਆ।
ਡੈਡੀ ਜੀ, ਤੁਹਾਡੇ ਵੱਲ ਕੰਮ ਹੀ ਆਇਆ ਸੀ।
ਹਾਂਜੀ, ਦੱਸੋ।
ਉਹ ਸੰਦੀਪ ਆਈ ਮੇਰੇ ਵੱਲ।
ਕੀ ਕਹਿੰਦੀ ਹੈ?
ਉਹ ਤੋਂ ਬਾਅਦ ਤੁਸੀਂ ਦੱਸਿਆ ਕੱਖ ਨਹੀਂ ਆਪਣੇ ਯਾਰ ਕੋਲ ਪੁੱਛ ਕੇ।
ਉਹ ਯਾਰ, ਮੈਂ ਨਾ ਗਿਆ ਹੁੰਦੇ ਵੱਲ ਦੋ ਤਿੰਨ ਵਾਰੀ।
ਹਾਂਜੀ।
ਤੇ ਉਹ ਮੈਨੂੰ ਕਹਿੰਦਾ ਸੀ ਕੋਈ ਗੱਲ ਨਹੀਂ, ਮੈਂ ਦੱਸ ਦਿੰਦਾ ਪੁੱਛ ਕੇ, ਜੇ ਨਹੀਂ ਨਾ ਤੇ ਅਸੀਂ ਡਾਇਰੈਕਟ ਹੀ ਪਿਓ ਪੁੱਤ ਨਾਲ ਚੱਲੀਏ।
ਡੈਡੀ ਚੱਲੀਏ, ਤੇ ਮੰਮੀ ਨੂੰ ਨਾ ਦੱਸਿਓ ਹਜੇ, ਇੱਕ ਵਾਰੀ ਡਾਕੂਮੈਂਟ ਦੇ ਆਈਏ ਤੇ ਉਹ ਗੱਲ ਬਣ ਜੂਗੀ ਨਾ, ਫੇਰ ਦੱਸ ਦਾਂਗੇ।
ਉਹ ਮੇਰੀ ਗੱਲ ਸੁਣ ਪੁੱਤ, ਇਹ ਕਿਹੜੀ ਲੁਕਾ ਕੇ ਕੰਮ ਕਰਨ ਵਾਲਾ ਵਾ, ਪਤਾ ਤਾਂ ਅਕਸਰ ਉਹਨੂੰ ਲੱਗਣਾ ਹੀ ਆ।
ਉਹ ਡੈਡੀ ਜੀ, ਲੱਗ ਜੇ, ਤੁਹਾਨੂੰ ਪਤਾ ਹੁਣ ਦੱਸਿਆ ਨਾ, ਮੰਮੀ ਨੇ ਫੇਰ ਕੋਈ ਕਪੱਤ ਪਾ ਕੇ ਬਹਿ ਜਾਣਾ ਈ।
ਤੇ ਜਦੋਂ ਉਹਨੂੰ ਪਤਾ ਲੱਗਾ ਵੀ ਉੱਥੇ ਗਏ ਤਾਂ ਕਪੱਤ ਫੇਰ ਵੀ ਪੈਣਾ।
ਉਹ ਦੱਸ ਦਾਂਗੇ ਤੇ ਕੰਮ ਗਏ ਆ, 100 ਕੰਮ ਹੁੰਦੇ ਘਰ ਦੇ।
ਚੱਲ ਇਦਾਂ ਕਰ ਲਾ ਫਿਰ, ਜੇ ਇਹਨਾਂ ਤੇ ਹੋ ਆਉਂਦੇ ਆ।
ਤੇ ਹੋ ਆਈਏ ਜਾ ਕੇ, ਡਾਕੂਮੈਂਟ ਦੇ ਆਈਏ, ਬਾਅਦ ਆਈਲੈਟਸ ਦਾ ਟਾਈਮ ਨਿਕਲ ਗਿਆ, ਫਿਰ ਕੀ ਕਰਨਾ?
ਗੱਲ ਤੇ ਤੇਰੀ ਸਹੀ ਆ ਪੁੱਤ।
ਹਨਾ, ਹੁਣ ਪੈਸੇ ਵੀ ਲੱਗੇ ਆ, ਫੇਰ ਲਾਵਾਂਗੇ ਪੈਸੇ।
ਨਹੀਂ ਨਹੀਂ, ਇੱਕ ਵਾਰੀ ਮਾਰ ਆਉਂਦੇ ਚੱਕਰ ਉਹਦੇ ਵੱਲੋਂ।
ਉਹਦੇ ਲੋ ਹੋ ਕੇ ਆਈਏ, ਉਹਨੂੰ ਫੋਨ ਕਰ ਦਿਓ ਤੁਸੀਂ ਕਿ ਮੈਂ ਆਉਣ ਲੱਗਾ ਵਾਂ।
ਚੱਲ ਮੈਂ ਕਰਦਾ ਉਹਨੂੰ ਮੈਂ ਫੋਨ।
ਠੀਕ ਆ, ਦੱਸਿਓ ਫਿਰ ਮੈਨੂੰ ਕੀ ਕਹਿੰਦੇ ਆ।
ਆਹ ਚੱਲ ਠੀਕ। ਦਲਜੀਤ ਕਹਿਣ ਡਿਆ ਵੀ ਮੰਮੀ ਨੂੰ ਪਤਾ ਨਾ ਲੱਗੇ, ਅਕਸਰ ਕਿੰਨਾ ਕੁ ਚਿਰ ਲੁਕਾ ਲੁਕਾ ਕੇ ਕੰਮ ਕਰਨਾ, ਪਤਾ ਤਾਂ ਉਹਨੂੰ ਲੱਗ ਹੀ ਜਾਣਾ ਵਾ। ਤੇ ਜਦੋਂ ਉਹਨੂੰ ਪਤਾ ਲੱਗਾ ਕਪੱਤ ਤੇ ਖੜਾ ਹੋਣਾ ਹੀ ਹੋਣਾ। ਚੱਲ ਇਦਾਂ ਕਰਦੇ, ਇਹਨੂੰ ਨਾਲ ਲੈ ਕੇ ਕਰੀ ਏਜੰਟ ਕੋਲ ਫੇਰਾ ਮਾਰ ਆਉਂਦਾ।
ਲੈ ਮਾਤਾ ਤੇ ਬਾਹਰ ਹੀ ਬੈਠੀ ਆ। ਮਾਤਾ, ਬਾਹਰ ਹੀ ਬੈਠੀ ਆ?
ਬਾਹਰ ਕੀ ਬਹਿਣਾ, ਕੰਮ ਧੰਦਾ ਕਰਕੇ ਨਾ ਤੇ ਨਹਾ ਨੂਹ ਕੇ ਤੇ ਇੱਥੇ ਬਹਿ ਗਈ ਆ। ਤੇ ਤੂੰ ਰੋਟੀ ਪਾਣੀ ਵੀ ਖਾ ਲਿਆ ਕਰ ਕਿ ਫਿਰਨ ਵੱਲ ਹੀ ਧਿਆਨ ਵਾ ਤੇਰਾ?
ਅੱਛਾ ਅੱਛਾ। ਉਹ ਰੋਟੀ ਪਾਣੀ ਮੈਂ ਖਾ ਲਿਆ ਸ਼ਹਿਰੋਂ, ਮੁੰਡੇ ਨਾਲ ਗਿਆ ਸੀ ਸ਼ਹਿਰ, ਉਹਨੂੰ ਕੰਮ ਸੀ ਥੋੜਾ ਜਿਹਾ ਤੇ ਉਹਨੇ ਉੱਥੋਂ ਖਵਾਲਤਾ ਫਿਰ।
ਲੈ ਦੱਸ, ਉੱਥੋਂ ਵਿਆਹ ਤੇ ਵਿਆਹ ਖਾਣਾ ਹੁੰਦਾ ਵਾ ਤੇ ਘਰੋਂ ਰੋਟੀ ਖਾ ਕੇ ਜਾਇਆ ਕਰ ਜਾਂ ਆਣ ਕੇ ਖਾ ਲਿਆ ਕਰ।
ਉਹ ਚੱਲ ਕੋਈ ਗੱਲ ਨਹੀਂ, ਘਰੋਂ ਵੀ ਖਾ ਲੈਨੇ ਆ। ਕੋਈ ਅੱਜ ਮਾਤਾ ਮਾਹੌਲ ਚਾਲ ਠੀਕ ਹੀ ਆ ਘਰ ਦਾ?
ਵੇ ਮਾਹੌਲ ਨੂੰ ਕੀ ਹੋਇਆ ਵਾ? ਮੇਰੀ ਸੁਣ ਗੱਲ, ਤੇਰੀ ਮਾਸੀ ਦਾ ਵੀ ਫੋਨ ਆਇਆ ਸੀ ਤੇ ਤੇਰੇ ਮਾਮੇ ਦਾ ਵੀ ਫੋਨ ਆਇਆ ਸੀ, ਰਿਸ਼ਤਾ ਕਰਾਉਣ ਡਏ ਆ ਤੈਨੂੰ।
ਕੀ ਆਂਦੇ ਸੀ? ਉਹ ਮਾਤਾ, ਜਿਹੜੀ ਪਹਿਲੀ ਲਿਆਂਦੀ ਆ ਉਹਨਾਂ ਤੇਰੀ ਬਣ ਨਹੀਂ ਡਈ।
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾਂ? ਬਣਦੀ ਜਾਂ ਨਹੀਂ ਬਣਦੀ, ਵਿਆਹ ਤੇ ਕਰਵਾਉਣਾ ਹੀ ਪੈਣਾ ਵਾ।
ਵਿਆਹ ਅਜੇ ਨੀਗਾ ਕਰਨਾ ਮਾਤਾ, ਜਿੰਨਾ ਚਿਰ ਕੋਠੀ ਨਾ ਨਾ ਹੋਰ ਪਈ। ਇੱਥੇ ਤੇ ਨਿੱਤ ਦਾ ਕਲੇਸ਼ ਰਹਿਣਾ ਵਾ ਮੁੜ ਕੇ।
ਵੇ ਕਲੇਸ਼ ਕਾਹਦਾ ਵਾ? ਕੋਈ ਕਲੇਸ਼ ਨਹੀਂਗਾ।
ਅੱਜ ਹੀ ਨੀਗਾ ਆਵਾਜ਼ ਕਿਸੇ ਬੰਨੇ ਆਉਣ ਡਈ, ਨਹੀਂ ਤੇ ਨਿੱਤ ਆਉਂਦੀ ਆ।
ਤੇ ਜਦੋਂ ਕੰਮ ਹੀ ਨਹੀਂ ਚੱਜ ਦੇ ਕਰਦੇ ਤੇ ਫਿਰ ਕਪੱਤ ਤੇ ਹੋਣਾ ਹੀ ਹੋਣਾ ਵਾ।
ਪਰ ਮੈਂ ਤੁਹਾਨੂੰ 100 ਦੀ ਇੱਕ ਮੁਕਾਤੀ ਆ ਵੀ ਮੈਂ ਨੀਗਾ ਅਜੇ ਵਿਆਹ ਕਰਾਉਣਾ।
ਆਹੋ, ਤੂੰ ਨਾ ਵਿਆਹ ਕਰਵਾਵੀਂ।
ਨਾਲੇ ਮੈਂ ਬਾਹਰ ਅੰਦਰ ਦਾ ਜੇ ਵੇਖਣਾ ਵਾ।
ਮੇਰੀ ਸੁਣ ਗੱਲ, ਉਹ ਦੋਵੇਂ ਜੀ ਆਂਦੇ ਵੀ ਬਾਹਰ ਅਸੀਂ ਜਾਣਾ ਵਾ, ਤੂੰ ਆਨਾ ਵੀ ਮੈਂ ਜਾਣਾ ਵਾ, ਇੱਥੇ ਕਿਸੇ ਨੇ ਰਹਿਣਾ ਕਿ ਨਹੀਂ ਰਹਿਣਾ?
ਕਿਸੇ ਨੂੰ ਘੱਲੋ, ਉਹਨਾਂ ਦੋਵਾਂ ਜੀਆਂ ਨੂੰ ਘੱਲ ਦੋ, ਕਪੱਤ ਦੇ ਮੁੱਕੇ ਘਰੋਂ।
ਤੇ ਫਿਰ ਵਿਆਹ ਕਰਵਾ ਲਾ, ਉਹ ਚਲ ਜਾਣਗੇ, ਤੁਸੀਂ ਦੋਵੇਂ ਜੀ ਇੱਥੇ ਰਹੀ ਜਾਇਓ।
ਜਿੰਨਾ ਚਿਰ ਉਹ ਨਹੀਂ ਨਾ ਕਿਸੇ ਪਾਸੇ ਲੱਗਦੇ, ਓਨਾ ਚਿਰ ਵਿਆਹ ਦਾ ਨਾਂ ਨਾ ਲਓ ਤੁਸੀਂ।
ਹਾਂ ਨਹੀਂ ਲਵਲੀ, ਤੇਰੀ ਗੱਲ ਮੈਂ ਮੰਨਣੀ, ਵਿਆਹ ਤੇ ਕਰਾਉਣਾ ਪੈਣਾ ਵਾ ਤੇ ਆਹ ਵਾ ਉਮਰ।
ਐਵੇਂ ਉਹ ਗੱਲ।
ਹੁਣ ਲੋਕੀ ਸਾਨੂੰ ਕਹਿਣ ਡਏ ਆ ਨਾ ਵੀ ਰਿਸ਼ਤਾ ਹੈਗਾ ਵਾ ਤੇ ਕਰ ਲੋ, ਤੇ ਫਿਰ ਸਾਨੂੰ ਲੋਕਾਂ ਦੇ ਤਰਲੇ ਕਰਨੇ ਪੈਣੇ ਈ ਓ।
ਉਹ ਦਲਜੀਤ ਵਾਰੀ ਵੀ ਤੁਸੀਂ ਏਦਾਂ ਆਂਦੇ ਸੀ, ਕਾਹਲੀ ਕਾਹਲੀ ਜਦੋਂ ਕਰ ਲਿਆ ਸੀ, ਹੁਣ ਤੁਸੀਂ ਰੋਂਦੇ ਜੇ ਘਸੁੰਨ ਦੇ ਦੇ ਵੀ ਮਾੜੇ ਘਰ ਦੀ ਆ ਗਈ ਆ।
ਮੇਰੀ ਸੁਣ ਗੱਲ, ਕਾਹਲੀ 'ਚ ਕਰ ਲਿਆ ਸੀ, ਹੁਣ ਅਸੀਂ ਕਾਹਲੀ ਨਹੀਂ ਕਰਨੀ, ਹੁਣ ਅਸੀਂ ਵੇਖ ਚਾਖ ਕੇ ਫੇਰ ਰਿਸ਼ਤਾ ਕਰਨਾ ਵਾ। ਅੱਗੇ ਤੇ ਮੈਂ ਗਈ ਆ ਫਸ, ਨੱਕ ਗਿਆ ਸਾਡਾ ਵੱਢਿਆ, ਹੁਣ ਨੀ ਇਹ ਕੰਮ ਹੁੰਦਾ।
ਹੌਲੀ ਬੋਲ ਮਾਤਾ, ਜੇ ਉਹਨੇ ਫੇਰ ਸੁਣ ਲਿਆ ਨਾ ਤੇ ਉਹਨੇ ਫੇਰ ਬੋਲਣ ਡੈ ਪੈਣਾ ਵਾ।
ਤੇ ਸੁਣ ਲੈ ਫਿਰ, ਸੱਚੀ ਗੱਲ ਕਹਿਣ ਡਈ ਆ, ਝੂਠ ਵੀ ਕੀ ਆ?
ਵੀ ਦਿਨ ਕੋਈ ਸੁੱਕਾ ਲੰਘਣ ਨਹੀਂ ਆ ਦੇਣਾ ਵੀ ਜਿੱਦਾਂ ਲੜਾਈ ਨਾ ਪਵੇ ਘਰ 'ਚ।
ਨਾ ਲੰਘੇ ਨਹੀਂ ਲੰਘਦਾ ਤੇ ਆ ਵੇ ਮੇਰਾ ਤਾਂ ਘਰੋਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਲੋਕੀ ਭਾਂਤ ਭਾਂਤ ਦੀਆਂ ਗੱਲਾਂ ਕਰਦੇ ਆ, ਲੈ ਮੁੰਡਾ ਵਿਆਹਿਆ ਸੀਗਾ, ਨਾ ਕੁਛ ਆਇਆ ਨਾ ਕੁਛ ਦਿੱਤਾ।
ਉਹ ਮਾਤਾ, ਮੈਂ ਤੈਨੂੰ ਅੱਗੇ ਵੀ ਗੱਲ ਸਮਝਾਈ ਆ ਵੀ ਲੋਕਾਂ ਮਗਰ ਨਾ ਲੱਗਿਆ ਕਰ, ਲੋਕੀ ਤੇ ਤਮਾਸ਼ਾ ਵੇਖਦੇ ਆ ਘਰ ਦਾ।
ਵੇ ਕਾਹਦਾ ਤਮਾਸ਼ਾ ਵੇਂਦੇ ਆ, ਰੀਤੀ ਰਿਵਾਜ ਤੇ ਕਰਨੇ ਹੀ ਪੈਂਦੇ ਆ, ਆਂਢ ਗੁਆਂਢ ਹੀ ਵੇਖ ਲਾ ਹਾਂ।
ਉਹ ਰੀਤੀ ਰਿਵਾਜ ਸਾਡੇ ਘਰ ਤੇ ਚੜ ਗਏ ਆ ਸਾਰੇ ਆਣ ਕੇ।
ਆਹੋ, ਹੁਣ ਮੇਰੀ ਸੁਣ ਲਾ ਗੱਲ, ਉਦੋਂ ਦਾ ਮੁੰਡਾ ਆਂਦਾ ਸੀ ਮੈਂ ਜਾਣਾ ਬਾਹਰ, ਸਾਨੂੰ ਅੱਗ ਫੱਕਣੀ ਪਈ ਵੀ ਕੁੜੀ ਕੋਈ ਗੱਲ ਨਹੀਂ ਆਈਲੈਟਸ ਵਾਲੀ ਲੱਭ ਲੈਨੇ ਆ ਤੇ ਮੁੰਡਾ ਬਾਹਰ ਚਲ ਜੂਗਾ। ਹੁਣ ਮੈਂ ਆਪਣੀ ਮਰਜ਼ੀ ਨਾਲ ਰਿਸ਼ਤਾ ਕਰਨਾ ਈ ਓ, ਵੇਖ ਚਾਖ ਕੇ ਪੁੱਛ ਦੱਸ ਕੇ।
ਤੂੰ ਭਾਵੇਂ ਆਪਣੀ ਮਰਜ਼ੀ ਨਾਲ ਕਰ ਲਈ, ਪਰ ਮੈਂ ਅਜੇ ਕਰਾਉਣਾ ਨਹੀਂ ਆ, ਸਿੱਧੀ ਗੱਲ ਵਾ ਜਿਹੜੀ।
ਭਾਵੇਂ ਮੇਰੀ ਭੈਣ ਕਰਾਉਂਦੀ ਤੇ ਭਾਵੇਂ ਕਰਾਉਂਦਾ ਭਰਾ, ਤਸੱਲੀ ਕਰਕੇ ਰਿਸ਼ਤਾ ਕਰਨਾ ਵਾ।
ਆਹੋ।
ਤੇਰੇ ਮੰਨਣ ਦੀ ਕਿਹੜੀ ਗੱਲ ਵਾ, ਤੂੰ ਮੰਨ ਜਾਂ ਨਾ ਮੰਨ, ਜਿਹੜਾ ਨਾ ਅੱਧੀ ਰਾਤ ਤੱਕ ਬਾਹਰ ਮੁੰਡਿਆਂ ਨਾਲ ਤੁਰਿਆ ਫਿਰਦਾ ਨਾ, ਇਹੋ ਤੇਰਾ ਫਾਹ ਵੱਢਣਾ ਵਾ। ਸਮਾਂ ਪਤਾ ਕਿੰਨਾ ਮਾੜਾ ਵਾ, ਗਲਤੀ ਕੋਈ ਹੋਰ ਕਰ ਜਾਂਦਾ ਵਾ ਤੇ ਨਾਂ ਤੇਰਾ ਲੱਗ ਜਾਣਾ ਵਾ ਵੀ ਲਵਲੀ ਗਿਆ ਸੀ ਨਾਲ, ਉਹਨੇ ਆਹ ਕੰਮ ਕੀਤਾ ਵਾ। ਪਿਓ ਤੇਰੇ ਨੇ ਮੈਨੂੰ ਨਹੀਂ ਛੱਡਣਾ ਵੀ ਮੂੰਹ ਚੁੱਕਦਾ ਤੇ ਚਲ ਜਾਂਦਾ, ਤੂੰ ਪੈਸੇ ਦਿੰਨੀ ਆ ਤੇ ਜਾਂਦਾ ਵਾ ਨਾ। ਇਹ ਬੇਇੱਜ਼ਤੀ ਘੜੀ ਘੜੀ ਮੇਰੇ ਕੋਲ ਨਹੀਂ ਕਰਵਾਈ ਜਾਂਦੀ, ਤੇਰਾ ਫਾਹ ਵੱਢਣਾ ਹੀ ਪੈਣਾ ਵਾ। ਤੇ ਬਾਹਰ ਦੀ ਗੱਲ ਵਾ, ਇੱਕ ਮੇਰਾ ਇਰਾਦਾ ਵਾ ਵੀ ਇਹਨੂੰ ਬਾਹਰ ਘੱਲੀਏ, ਉਹਨਾਂ ਦੋਵਾਂ ਜੀਆਂ ਨੂੰ ਰਹਿਣ ਦੇਈਏ। ਇਹ ਬਾਹਰ ਜਾਊਗਾ ਤੇ ਪੈਸਾ ਧੇਲਾ ਘੱਲੂਗਾ, ਘਰ ਦਾ ਕਿਤੇ ਮੂੰਹ ਸਿਰ ਬਣਾਵਾਂਗੇ। ਜੇ ਕਿਤੇ ਉਹ ਦੋਵੇਂ ਜੀ ਚਲ ਗਏ ਨਾ, ਉਹਨਾਂ ਤੇ ਤਣ ਪੱਤਰ ਨਹੀਂ ਲੱਗਣ ਦੇਣਾ, ਉਹਨੇ ਪਿੱਛਾ ਹੀ ਤਾਰਨਾ ਵਾ, ਇੱਥੇ ਨਹੀਂ ਕੁਝ ਆਉਣ ਦਿੰਦੀ।
ਮੈਂ ਸਾਰੇ ਕੱਢ ਕੇ ਰੱਖ ਲਏ ਆ, ਪਤਾ ਨਹੀਂ ਅਜੇ ਤੱਕ ਆਏ ਨਹੀਂ ਆ। ਕਹਿਣ ਡੇ ਮੈਂ ਡੈਡੀ ਨੂੰ ਪੁੱਛ ਕੇ ਆਉਣਾ ਵਾ। ਆ ਜਾਂਦੇ ਆ, ਚੱਲ ਦੇ ਦਿੰਦੀ ਆ।
ਸੰਦੀਪ, ਕਰ ਲੈ ਡਾਕੂਮੈਂਟ?
ਹਾਂਜੀ। ਹਾਂਜੀ, ਡਾਕੂਮੈਂਟ ਮੈਂ ਕੱਢ ਲਏ ਆ।
ਤੇ ਕੀਤੀ ਮੈਂ ਡੈਡੀ ਨਾਲ ਗੱਲ, ਉਹ ਕਹਿੰਦੇ ਚੱਲ ਜਾਂਦੇ ਆ।
ਅੱਛਾ, ਕੀ ਕਹਿੰਦੇ? ਅੱਛਾ।
ਆਹ ਤਾਂ ਸਹੀ ਹੈ, ਸਾਰੇ ਵਿੱਚ ਹੀ ਨਾ?
ਹਾਂਜੀ, ਸਾਰੇ ਵਿੱਚ ਹੀ ਆ।
ਵੇਖ ਲੈਣੇ ਚੰਗੀ ਤਰ੍ਹਾਂ ਇੱਕ ਵਾਰੀ।
ਚੰਗੀ ਤਰ੍ਹਾਂ ਮੈਂ ਵੇਖ ਲਏ, ਤੁਸੀਂ ਵੀ ਧਿਆਨ ਰੱਖਿਓ, ਠੀਕ ਹੈ?
ਨਹੀਂ, ਕੋਈ ਗੱਲ ਨਹੀਂ, ਹੁਣ ਜਾ ਕੇ ਦੱਸ ਦੇਣਾ ਵੀ ਆਹ ਡਾਕੂਮੈਂਟ ਵਾ, ਵਧੀਆ ਜਿਹੀ ਪ੍ਰੋਫਾਈਲ ਬਣਾ ਕੇ ਲਾ ਦੇ, ਹਨਾ?
ਸਾਰਾ ਸਮਾਨ ਵਿੱਚ ਵਾ। ਹਾਂਜੀ। ਹਾਂਜੀ ਹਾਂਜੀ, ਚਲੋ ਜਿੰਨੀ ਛੇਤੀ ਕੰਮ ਹੋ ਜਾਊਗਾ ਨਾ ਓਨਾ ਵਧੀਆ ਵਾ।
ਉਹ ਚੰਗਾ ਕੰਮ ਹੋ ਜਾਊਗਾ, ਠੀਕ ਵਾ।
ਹਾਂਜੀ।
ਤੈਨੂੰ ਪਤਾ ਔਖਾ ਇੱਥੇ ਵੀ, ਤੈਨੂੰ ਪਤਾ ਹੈਗਾ ਵਾ, ਇੱਕ ਕੋਠੀ ਹੋਰ ਪਾਉਣੀ ਪੈਣੀ ਹੈ। ਹੁਣ ਕੱਲ੍ਹ ਨੂੰ ਲਵਲੀ ਦਾ ਵਿਆਹ ਵੀ ਕਰਨਾ ਵਾ।
ਸਹੀ ਗੱਲ ਵਾ। ਇਹ ਤੇ ਗੱਲ ਹੈ ਵਾ। ਤੇ ਮੰਮੀ ਲੜਦੇ ਰਹਿੰਦੇ 24 ਘੰਟੇ, ਹਜੇ ਪਤਾ ਨਹੀਂ ਉਹਨਾਂ ਨੇ ਕੀ ਕਹਿਣਾ ਵਾ।
ਇਹ ਆ ਵੀ ਉਹ ਤਾਂ ਉਹ ਤੇ ਮੈਂ ਕਹਿਣ ਡਿਆ ਵਾਂ, ਘਰ ਚੋਂ ਕਪੱਤ ਤੇ ਮੁੱਕੂਗਾ।
ਮੈਂ ਇੱਕ ਗੱਲ ਇਹ ਵੀ ਸੋਚਣ ਡਈ ਸੀ ਕਿ ਮੰਮੀ ਨੂੰ ਦੱਸ ਹੀ ਦਿੰਦੇ।
ਗੱਲ ਤੇ ਇਹੋ ਹੀ ਹੋਣੀ ਸੀ, ਜੇ ਨਾ ਦੱਸਿਆ ਤਾਂ ਵੀ ਕਪੱਤ ਪੈਣਾ, ਜੇ ਦੱਸ ਦਿੱਤਾ ਤਾਂ ਵੀ ਕਪੱਤ ਪੈਣਾ।
ਉਹ ਡੈਡੀ ਕੋਲ ਜਾਂਦੇ ਜਾਂਦੇ ਕਹਿ ਦੇਣੇ ਮੰਮੀ ਨੇ ਫਿਰ ਵੀ ਡਾਕੂਮੈਂਟ ਲਾਉਣ ਚੱਲੇ ਆ, ਉਹਦਾ ਫੋਨ ਆਇਆ ਬੰਦੇ ਦਾ।
ਉਹ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਵਾ।
ਉਹਨੇ ਦੱਸ ਦਿੰਦੇ, ਕੋਈ ਗੱਲ ਨਹੀਂ, ਦੱਸਣਾ ਤਾਂ ਪੈਣਾ ਹੀ ਆ, ਪਤਾ ਲੱਗਣਾ। ਡੈਡੀ ਵੀ ਕਹਿਣ ਡੇ ਇਹੋ ਗੱਲ ਹੀ ਕਿ ਦੱਸਣਾ ਤੇ ਪੈਣਾ ਹੀ ਆ ਮੰਮੀ ਨੂੰ।
ਹਾਂਜੀ। ਹਾਂਜੀ।
ਕੱਲ ਨੂੰ ਜਦੋਂ ਪੈਸੇ ਲਾਉਣੇ ਆ ਜਾਂ ਪੈਸੇ ਮੰਗੇ ਉਹਨੇ, ਪਤਾ ਲੱਗਣਾ ਹੀ ਆ।
ਕੱਲ ਨੂੰ ਕਹਿਣ ਵਾਲੇ ਤੇ ਬਣਾਂਗੇ ਕਿ ਤੁਹਾਨੂੰ ਦੱਸ ਕੇ ਗਏ ਸੀ।
ਚੱਲ ਠੀਕ ਹੈ, ਇਦਾਂ ਹੀ ਕਰ ਲੈਂਦੇ ਆ, ਮੰਮੀ ਨੂੰ ਜਾਂਦੇ ਜਾਂਦੇ ਦੱਸ ਦਿੰਦੇ ਆ।
ਹਾਂਜੀ, ਇਹ ਤੇ ਗੱਲ ਹੈ।
ਡੈਡੀ ਨੂੰ ਕਹਿਣਾ, ਆਪੇ ਦੱਸ ਦਿੰਦੇ ਆ ਕਿ ਨਹੀਂ।
ਆਹੋ ਤਾਂ ਵੇਖ ਲਓ, ਜੇ ਤੁਸੀਂ ਦੱਸਣਾ ਤੁਸੀਂ ਦੱਸ ਦਿਓ, ਜੇ ਡੈਡੀ ਨੇ ਦੱਸਣਾ ਡੈਡੀ ਦੱਸ ਦੇਣਗੇ।
ਠੀਕ ਆ, ਇਹ ਵੀ ਡਾਕੂਮੈਂਟ ਸਾਰੇ ਵੀ ਹੈਗੇ ਨਾ ਇਹ 'ਚ?
ਹਾਂਜੀ, ਪੂਰੇ ਹੀ ਆ, ਸਾਰੇ ਵਿੱਚ ਹੀ ਆ।
ਠੀਕ ਆ।
ਹਾਂਜੀ।
ਚਲੋ ਇਹ ਮੈਂ ਲੈ ਜਾਂਦਾ ਵਾਂ।
ਆਹੋ, ਫਿਰ ਲੈ ਜਾਓ ਤੁਸੀਂ ਤੇ ਮੈਨੂੰ ਫੋਨ ਕਰਕੇ ਦੱਸ ਦਿਓ।
ਠੀਕ ਆ। ਜੇ ਲੋੜ ਪਈ ਨਾ ਤੇ ਮੈਂ ਤੈਨੂੰ ਦੱਸ ਦੂੰਗਾ, ਠੀਕ ਆ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਫੋਨ ਕਰ ਦਿਓ ਮੈਨੂੰ।
ਫਿਰ WhatsApp ਤੇ ਭੇਜ ਦੀ, ਹੋਰ ਰਹਿ ਜਾਊਗਾ, ਠੀਕ ਆ? ਤੇ ਆਧਾਰ ਕਾਰਡ ਵਿੱਚ ਹੀ ਆ?
ਸਭ ਕੁਝ ਵਿੱਚ ਹੀ ਆ, ਮੈਂ ਵੇਖ ਲਿਆ, ਮੈਂ ਇੱਕ ਵਾਰ ਚੈੱਕ ਕਰ ਲਿਆ ਵਾ।
ਚੱਲ ਚੱਲ ਠੀਕ ਆ, ਮੈਂ ਮੰਮੀ ਨੂੰ ਦੱਸ ਦਿੰਦਾ, ਠੀਕ ਆ।
ਤੇ ਦੱਸ ਦਿਓ ਫਿਰ ਮੰਮੀ ਨੂੰ।
ਚੰਗਾ।
ਚੱਲ ਆ ਵੀ ਵਧੀਆ ਵਾ, ਕੰਮ ਹੋ ਜਾਊਗਾ ਤੇ ਵਧੀਆ ਵਾ। ਜੇ ਹੱਥ ਤੇ ਹੱਥ ਧਰ ਕੇ ਬੈਠੇ ਰਹੇ ਤੇ ਕੁਛ ਨਹੀਂ ਬਣਨਾ। ਮੰਮੀ ਨੇ ਤੇ ਆਪ ਕਹਿਣਾ ਨਹੀਂ ਹੈ ਕਿ ਤੂੰ ਫਾਈਲ ਲਵਾ ਲਾ ਆਪਣੀ, ਆਪ ਹੀ ਕੁਝ ਨਾ ਕੁਝ ਕਰਨਾ ਪੈਣਾ ਵਾ। ਚੱਲ ਵੇਖਾਂ ਕੰਮ।
ਡੈਡੀ ਜੀ, ਚੱਲੀਏ ਫਿਰ?
ਚਲਿਏ।
ਹਾਂਜੀ, ਲੈ ਲਏ ਡਾਕੂਮੈਂਟ ਮੈਂ ਤੇ।
ਲੈ ਲਿਆ ਕਾਗਜ਼ ਪੱਤਰ ਸਾਰੇ?
ਲੈ ਲਏ, ਲੈ ਲਏ ਸਾਰੇ। ਮੇਰੀ ਗੱਲ ਸੁਣ, ਨਾਲੇ ਨਾ ਗੱਲਬਾਤ ਕਰ ਲਿਓ ਪੈਸੇ ਧੇਲੇ ਦੀ ਉਹਦੇ ਨਾਲ ਚੰਗੀ ਤਰ੍ਹਾਂ।
ਚੱਲ ਮੇਰਾ ਪੁੱਤ, ਹਾਂ। ਪਹਿਲਾਂ ਪੁੱਤ ਉਹਨੂੰ ਕਾਗਜ਼ ਪੱਤਰ ਤੇ ਵਿਖਾਈਏ ਤੇ ਫੇਰ ਹੀ ਪੈਸਿਆਂ ਦੀ ਗੱਲ ਕਰਾਂਗੇ ਨਾ।
ਕਾਗਜ਼ ਪੱਤਰ ਤੁਹਾਨੂੰ ਪਤਾ ਓਕੇ ਹੀ ਆ।
ਓਏ ਆਹੋ।
ਆਹ ਤੇ ਇਹ ਆ ਵੀ ਪੈਸੇ ਧੇਲੇ ਦੀ ਗੱਲਬਾਤ ਹੋਈ ਹੋਊਗੀ ਨਾ ਪਹਿਲਾਂ, ਬਾਅਦ ਬੰਦਾ ਕਹਿੰਦਾ ਨਹੀਂ ਆ, ਕੱਲ ਨੂੰ ਕਹਿਣਗੇ ਵੀ ਵੱਧ ਵੱਧ ਜਾਂ ਘੱਟ ਵੱਧ ਕਰਨੇ ਇਦਾਂ, ਫਿਰ ਉਹ ਗੱਲ ਨਹੀਂ ਰਹਿੰਦੀ ਫਿਰ।
ਹੂੰ।
ਚਲੋ।
ਚੱਲ ਤਾਂ ਉੱਥੇ ਜਾ ਕੇ ਕਰ ਲੈਂਦੇ ਆ।
ਹਾਂਜੀ, ਜਾਓ ਚੱਲੀਏ।
ਹਾਂ, ਚੱਲ ਮੇਰਾ ਪੁੱਤ।
ਹਾਏ, ਪਤਾ ਨਹੀਂ ਕਿੱਥੇ ਚਲ ਗਏ ਆ। ਫਾਈਲ ਜੀ ਫੜੀ ਸੀ ਦੋਵਾਂ ਜਾਣਿਆਂ ਨੇ, ਦੱਸ ਕੇ ਵੀ ਨਹੀਂ ਗਏ। ਇਹ ਤਾਂ ਦੱਸ ਕੇ ਜਾਂਦੇ ਹੁੰਦੇ ਆ। ਮੈਂ ਜਰੀ ਹਵੇਲੀ ਵੱਲ ਚਲ ਗਈ ਆ ਤੇ ਆਉਂਦਿਆਂ ਵੇਖਿਆ ਵਾ ਵੀ ਇਹ ਜਾਣ ਡਏ ਆ। ਕਿਹਨੂੰ ਪੁੱਛਾਂ ਹੁਣ, ਮੈਨੂੰ ਕਿੱਦਾਂ ਪਤਾ ਲੱਗੂਗਾ ਵੀ ਕਿੱਥੇ ਗਏ ਆ? ਏਦਾਂ ਕਰਦੀ ਆ, ਸੰਦੀਪ ਵੱਲ ਜਾਂਦੀ ਆ, ਉਹਨੂੰ ਪਤਾ ਹੋਣਾ ਵਾ। ਪਤਾ ਨਹੀਂ ਬਾਹਰ ਡਈ ਉਹ, ਕਿੱਥੇ ਡਈ ਆ। ਚੱਲ ਵੇਖਦੀ ਆ, ਉਹਨੂੰ ਪੁੱਛਦੀ ਆ ਵੀ ਕਿੱਥੇ ਗਿਆ ਦਲਜੀਤ ਤੇ ਤੇਰਾ ਡੈਡੀ, ਰੋਟੀ ਪਾਣੀ ਖਾ ਗਏ ਆ? ਸੰਦੀਪ।
ਹਾਂਜੀ ਮੰਮੀ, ਆ ਜਾਓ।
ਮੇਰੀ ਗੱਲ ਸੁਣ, ਤੇਰੇ ਡੈਡੀ ਤੇ ਦਲਜੀਤ ਕਿੱਥੇ ਗਏ ਆ?
ਪਤਾ ਨਹੀਂ ਮੰਮੀ, ਦੱਸ ਕੇ ਨਹੀਂ ਗਏ, ਇੰਨਾ ਹੀ ਕਹਿਣ ਡੇ ਕਿਸੇ ਦੇ ਵੱਲ ਜਾਣਾ ਵਾ।
ਦੱਸ ਕੇ ਨਹੀਂ ਗਏ? ਮੈਂ ਤੇ ਹਵੇਲੀ ਚਲ ਗਈ ਤੇ ਮੇਰੇ ਆਉਂਦਿਆਂ ਨੂੰ ਤਾਂ ਚਲ ਵੀ ਗਏ ਸੀ।
ਹਾਂਜੀ।
ਤੇ ਦਲਜੀਤ ਨੇ ਤੇਰੇ ਨਾਲ ਗੱਲ ਨਹੀਂ ਕੀਤੀ ਵੀ ਕਿੱਥੇ ਚੱਲੇ ਆ?
ਪਤਾ ਨਹੀਂ। ਨਹੀਂ ਨਹੀਂ, ਮੈਨੂੰ ਨਹੀਂ ਦੱਸਿਆ ਇੰਨਾ ਮੰਮੀ ਕਿੱਥੇ ਚੱਲੇ ਆ। ਇੰਨਾ ਹੀ ਕਿਹਾ ਬਸ ਅਸੀਂ ਆਉਂਦੇ ਆ।
ਰੋਟੀ ਖਾ ਗਏ ਆ?
ਹਾਂਜੀ, ਰੋਟੀ ਖਾ ਗਏ ਆ।
ਚੱਲ ਕੋਈ ਗੱਲ ਨਹੀਂ, ਆਉਂਦੇ ਆ ਤੇ ਪੁੱਛ ਲੈਂਦੇ ਆ ਕਿੱਥੇ ਗਏ ਸੀ।
ਹਾਂਜੀ, ਕੋਈ ਗੱਲ ਨਹੀਂ, ਦੱਸ ਦੇਣਗੇ ਤੁਹਾਨੂੰ ਆਉਂਦੇ ਆ ਤੇ। ਮੈਨੂੰ ਤਾਂ ਕੁਝ ਨਹੀਂ ਦੱਸਿਆ ਉਹਨਾਂ ਨੇ।
ਚੱਲ ਠੀਕ ਆ ਫਿਰ।
ਕੋਈ ਕੰਮ ਹੀ ਦੱਸ ਦਿਓ ਮੈਨੂੰ।
ਨਹੀਂ ਨਹੀਂ, ਕੰਮ ਕਾਹਦਾ ਸੀ, ਮੈਂ ਤਾਂ ਉਦਾਂ ਹੀ ਜਾਂਦੇ ਵੇਖੇ ਤੇ ਮੈਂ ਕਿਹਾ ਦੱਸ ਕੇ ਨਹੀਂ ਗਏ।
ਮੈਂ ਤੇ ਕਿਹਾ ਸ਼ਾਇਦ ਦੱਸ ਗਏ ਹੋਣੇ ਡੈਡੀ ਤੁਹਾਨੂੰ।
ਨਹੀਂ ਨਹੀਂ, ਮੈਂ ਤਾਂ ਹਵੇਲੀ ਹਾਂ, ਮੇਰੇ ਨਾਲ ਨਹੀਂ ਕੋਈ ਵੀ ਗੱਲ ਹੋਈ।
ਅੱਛਾ ਅੱਛਾ, ਠੀਕ ਆ।
ਜੇ ਮੈਂ ਮੰਮੀ ਨੂੰ ਦੱਸ ਦਿੰਦੀ, ਗੱਲ ਤੇ ਸੱਚ ਹੀ ਇਹਨਾਂ ਦੀ ਕਿ ਮੰਮੀ ਨੇ ਜਾਣ ਨਹੀਂ ਦੇਣਾ। ਇਹਨਾਂ ਨੇ ਕਹਿਣਾ ਸੀ ਕੋਈ ਗੱਲ ਨਹੀਂ, ਰਹਿਣ ਤੋਂ, ਕੰਮ ਬਣ ਜੂਗਾ ਆਪੇ। ਇਹਨਾਂ ਨੇ ਕਿਹੜਾ ਹਾਂ ਕਰਨੀ ਸੀ। ਚੰਗਾ ਨਹੀਂ ਦੱਸਿਆ, ਆਪੇ ਆ ਕੇ ਦੱਸ ਦੇਣਗੇ।
ਹੱਦ ਹੋ ਗਈ ਆ, ਇਹ ਵੀ ਕਹਿਣ ਡਈ ਆ ਮੈਨੂੰ ਦੱਸ ਕੇ ਨਹੀਂ ਗਏ, ਪਤਾ ਨਹੀਂ ਕਿੱਥੇ ਗਏ ਆ, ਕਿੱਥੇ ਗਏ ਹੋਣਗੇ? ਕਿਹਨੂੰ ਪੁੱਛਾਂ ਹੁਣ ਮੈਂ ਵੀ ਕਿੱਥੇ ਗਏ ਆ? ਮੈਨੂੰ ਤੇ ਇਹੀ ਇਹਨੇ ਮੈਨੂੰ ਦੱਸ ਦੇਣਾ ਵਾ, ਪਰ ਮੀਣੀ ਜੀ ਬੜੀ ਅੰਤਰੀ ਆ, ਉਹ ਤੇ ਇਹਨੂੰ ਦੱਸੇ ਬਿਨਾਂ ਕਿਤੇ ਤਾਂ ਗੇਟ ਤੱਕ ਨਹੀਂ ਜਾਂਦਾ, ਜਿੱਥੇ ਜਾਣਾ ਇਹਨੂੰ ਦੱਸ ਕੇ ਜਾਂਦਾ। ਹੁਣ ਕਹਿਣ ਡਈ ਮੈਨੂੰ ਦੱਸਿਆ ਨਹੀਂਗਾ। ਇਹ ਗੱਲ ਤੇ ਝੂਠੀ ਆ ਸੰਦੀਪ, ਦੱਸ ਕੇ ਤੇ ਤੈਨੂੰ ਗਿਆ ਵਾ। ਮੈਨੂੰ ਤੇ ਇਦਾਂ ਲੱਗਣ ਡਿਆ ਵਾ ਜਿੱਦਾਂ ਸਾਰਾ ਟੱਬਰ ਨਾ ਮੇਰੇ ਕੋਲ ਲੁਕਾ ਹੀ ਰੱਖਦਾ ਫਿਰਨ ਡਿਆ ਵਾ। ਕੋਈ ਗੱਲ ਨਹੀਂ।
ਮੰਮੀ, ਕੀ ਸੋਚਣ ਡੇ ਜੀ?
ਸੋਚਣਾ ਪੁੱਤ ਕੀ ਆ।
ਹਾਂ।
ਸੋਚਣ ਮੈਂ ਇਹੋ ਹੀ ਡਈ ਹਾਂ, ਉਦਣ ਦੀ ਗੱਲ ਵਿਚਾਰ ਕਰਨ ਡਈ ਹਾਂ। ਤੇਰੇ ਨਾਲ ਤੇ ਮੈਂ ਮੁੜ ਕੇ ਫਿਰ ਗੱਲ ਨਹੀਂ ਕੀਤੀ। ਮੈਂ ਕਿਹਾ ਉਦਣ ਅਸੀਂ ਕੱਪੜੇ ਲੈ ਕੇ ਗਏ ਹਾਂ ਤੇ ਚਲੋ ਸੂਟ ਵਿਖਾ ਲਏ, ਕੁੜੀ ਨੇ ਆਵਾਜ਼ ਮਾਰੀ ਚੇਚੀ ਵੀ ਆ ਸੰਦੀਪ ਨੇ ਵੀ ਮੰਮੀ ਜੀ ਆਓ ਵੀ ਆਪਣਾ ਆਣ ਕੇ ਸੂਟ ਸਾਟ ਵੇਖ ਲਓ।
ਅੱਛਾ, ਹਾਂਜੀ ਹਾਂਜੀ। ਹੂੰ।
ਚਲੋ ਆਈ ਤੇ ਆਣ ਕੇ ਚੁੱਪ ਕਰਕੇ ਤੇ ਬਹਿ ਗਈ।
ਹੂੰ।
ਤੇ ਐਡਾ ਕੋਈ ਗੌਰ ਕਰਕੇ ਨਾ ਉਹਨੇ ਸੂਟਾਂ ਨੂੰ ਹੱਥ ਪਾ ਕੇ ਵੇਖਿਆ ਤੇ ਨਾ ਉਹਨੇ ਐਡਾ ਧਿਆਨ ਦਿੱਤਾ।
ਹੂੰ।
ਮੈਂ ਵੇਖਦੀ ਰਹੀ ਹਾਂ ਉਹਦੇ ਵੱਲ ਵੀ ਕੀ ਕਰਦੀ ਆ।
ਹੂੰ। ਅੱਛਾ।
ਉਹਨੇ ਨਾ ਕੋਈ ਧਿਆਨ ਨਹੀਂ ਦਿੱਤਾ ਕੱਪੜਿਆਂ ਸਾਡਿਆਂ ਵੱਲ।
ਠੀਕ ਆ।
ਵੀ ਚਲੋ ਹੁੰਦਾ ਹੀ ਆ ਵੀ ਚਲੋ ਕੋਈ ਲੈ ਕੇ ਆਇਆ ਤੇ ਬੰਦਾ ਗੱਲ ਹੀ ਕਰਦਾ ਵੀ ਚਲੋ ਬੜੇ ਸੋਹਣੇ ਨੇ ਜਾਂ ਕਿੱਦਾਂ ਵਾ ਤੇ ਕਿਉਂ ਖੇਚਲ ਕੀਤੀ।
ਹਾਂਜੀ ਹਾਂਜੀ।
ਤੇ ਉਹਨੇ ਤੇ ਧਿਆਨ ਦਿੱਤਾ ਹੀ ਨਹੀਂ ਤੇ ਮੈਂ ਤੇ ਫਿਰ ਚੁੱਪ ਕਰ ਹੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਾਂ ਤੇ ਉਹਦੇ ਮਨ ਵਿੱਚ ਹੋਣਾ ਵੀ ਸਾਰੇ ਟੱਬਰ ਦੇ ਨਹੀਂ ਆਉਂਦੇ ਤੇ ਜਾਂ ਉਹਨੂੰ ਪਸੰਦ ਨਹੀਂ ਆਇਆ ਸੂਟ।
ਹੂੰ। ਮੰਮੀ, ਸੂਟ ਤੇ ਆਪਾਂ ਜਿੰਨੇ ਜੋਗੇ ਹੈਗੇ ਸੀ ਵਧੀਆ ਹੀ ਖੜੇ ਆ।
ਆਹੋ, ਖੜੇ ਤੇ ਆਪਣੇ ਵੱਲੋਂ ਤੇ ਅਸੀਂ ਪੁੱਤ ਵਧੀਆ ਹੀ ਖੜੇ ਆ।
ਤੇ ਨਾਲੇ ਹੁਣ ਮੇਰੀ ਗੱਲ ਸੁਣੋ, ਹੁਣ ਆਪਾਂ ਆਪਣੀ ਗੁੰਜਾਇਸ਼ ਵੇਖ ਕੇ ਜਾਣਾ ਵਾ। ਹੁਣ ਜੇ ਆਪਾਂ ਭਾਜੀ ਹੋਣਾ ਦਾ ਤੇ ਉਹਨਾਂ ਦੇ ਫਿਰ ਮਾਸਟਰ ਜੀ ਹੋਣਾ ਦਾ ਸੂਟ ਸਾਟ ਲੈਂਦੇ ਤੇ ਸਾਡਾ ਤਾਂ ਕਿੱਥੇ ਜਾ ਕੇ ਕੰਮ ਪੈਣਾ ਸੀ, 10-12 ਹਜ਼ਾਰ ਤੱਕ ਆਪਾਂ ਚੱਲ ਜਾਣਾ ਸੀ।
ਆਹੋ, ਤੇ ਓਨੇ ਕੁ ਪੈਸਿਆਂ 'ਚ ਤੇ ਅਸੀਂ ਸਾਰਾ ਹੀ ਸਾਰਨਾ ਸੀ।
ਆਹੋ।
ਤੇ ਹੁਣ ਕੀ ਬੰਦਾ।
ਹਜੇ ਉਹ 'ਚ ਮੈਂ ਖਾਦ ਦੀਆਂ ਬੋਰੀਆਂ ਲੈ ਕੇ ਪਾਈਆਂ ਵਾ ਦੋ।
ਆਹੋ, ਸਰਫੇ ਨਾਲ ਹੀ ਪੁੱਤ ਅਸੀਂ ਤੇ ਫਿਰ ਆਪਣਾ ਕੰਮ ਕਰਨਾ ਸੀ, ਕੀ ਕਰਨਾ ਹੋਇਆ।
ਤੁਹਾਨੂੰ ਮੰਮੀ ਮੈਂ ਪਹਿਲਾਂ ਵੀ ਦੱਸਿਆ ਸੀ ਨਾ, ਬਸ ਉਹਨਾਂ ਦੀ ਨਾ ਮੈਨੂੰ ਸੱਸ ਦਾ ਸੁਭਾਅ ਨੀ ਥੋੜ੍ਹਾ ਠੀਕ ਲੱਗਦਾ, ਬਾਕੀ ਸਾਰਾ ਟੱਬਰ ਠੀਕ ਆ, ਬਾਕੀ ਉਹਨਾਂ ਦੇ ਨਾਲ ਸਹਿਮਤ ਆ।
ਨਹੀਂ, ਪਰਿਵਾਰ ਦਾ ਸੁਭਾਅ ਤੇ ਮੈਨੂੰ ਵੀ ਚੰਗਾ ਲੱਗਾ ਵਾ, ਥੋੜਾ ਜਿਹਾ ਨਾ ਉਹਦੀ ਸੱਸ ਦਾ ਸੁਭਾਅ ਖੁਸ਼ਕ ਵਾ।
ਮੇਰੀ ਗੱਲ ਸੁਣੋ, ਤੁਸੀਂ ਇੱਕ ਵਾਰੀ ਸੂਟ ਸਾਟ ਵੇਖ ਲੈਣੇ ਸੀ। ਹੁਣ ਮੰਮੀ 2-2 ਹਜ਼ਾਰ ਦਾ ਸੂਟ ਆਇਆ ਵਾ, ਹੈਂ, ਹੁਣ ਇੰਨੇ ਦੇ ਹੀ ਆਉਂਦੇ ਆ।
ਆਹੋ।
ਹੁਣ ਜੇ ਇਹ ਕਹਿਣ ਪਿਆ ਨੂੰ 5-5 7-7 ਹਜ਼ਾਰ ਦਾ ਬਣਾ ਕੇ ਦਿਓ, ਤੁਹਾਡੇ ਕੋਲ ਕਿੱਥੇ ਇੰਨੀ ਗੁੰਜਾਇਸ਼ ਹੈਗੀ ਆ।
ਪੁੱਤ ਇੰਨੇ ਵਾਲੇ ਤਾਂ ਅਸੀਂ ਨਹੀਂ ਬਣਾ ਸਕਦੇ, ਉਹਨਾਂ ਨੂੰ ਵੀ ਪਤਾ ਵਾ। ਜਿੱਦਣ ਰਿਸ਼ਤਾ ਕੀਤਾ ਸੀ ਉਦਣ ਹੀ ਕਹਿ ਤਾ ਵੀ ਅਸੀਂ ਮਾਤੜ ਬੰਦੇ ਆ, ਸਾਡੇ ਕੋਲ ਕੁੜੀ ਕੁੜੀ ਹੈਗੀ ਆ, ਕੁੜੀ ਨੂੰ ਪੜ੍ਹਾਈ ਅਸੀਂ ਕਰਾਤੀ ਆ, ਸਭ ਕੁਛ ਕਰਾਤਾ ਵਾ, ਤੇ ਗਾੜੀ ਤੁਸੀਂ ਆਪਣੀ ਮਰਜ਼ੀ ਵੇਖ ਲਓ। ਤੇ ਉਹਨਾਂ ਆਖਿਆ ਕੋਈ ਗੱਲ ਨਹੀਂ, ਸਾਨੂੰ ਮਨਜ਼ੂਰ ਵਾ ਸਭ ਕੁਛ।
ਉਹੀ ਤੇ ਗੱਲ ਆ ਮੰਮੀ, ਹੁਣ 1.5 ਕਿੱਲੇ ਸਾਡਾ ਆਪਣਾ ਵਾ, ਹੈਂ, ਬਾਕੀ ਮੈਂ ਠੇਕੇ ਤੇ ਲੈ ਕੇ ਵਾਹੁਣ ਡਿਆ ਵਾਂ।
ਆਹੋ।
ਹੁਣ ਮੇਰੀ ਵੀ ਤੇ ਮਿਹਨਤ ਹੀ ਆ।
ਮਿਹਨਤ ਆ ਪੁੱਤ, ਮਿਹਨਤ ਬੜੀ, ਮਿਹਨਤ ਕਰੀਏ ਤੇ ਫੇਰ ਹੀ ਗੱਲ ਬਣਦੀ ਆ ਤੇ ਨਾਲੇ
ਜਿੰਨੇ ਕੁ ਉੱਧਰੋਂ ਆਉਂਦੇ ਆ, ਓਨੇ ਕੁ ਫੇਰ ਲੱਗ ਜਾਂਦੇ ਆ।
ਲੱਗ ਜਾਂਦੇ ਪੈਲੀਆਂ ਦੇ ਤੇ ਪੁੱਤ ਏਦਾਂ ਹੀ ਆ, ਫਸਲਾਂ ਦੀ ਤੇ ਖੂਹ ਦੀ ਮਿੱਟੀ ਖੂਹ ਲੱਗ ਜਾਂਦੀ, ਉਹ ਤੇ ਮਸਾਂ ਖਾਣ ਜੋਗੇ ਦਾਣੇ ਬਚਦੇ ਨੇ।
ਹਾਂ, ਉਹੀ ਤੇ ਗੱਲ ਆ।
ਤੇ ਬੰਦਾ ਹੋਰ ਕਰਜ਼ਾ ਕਿੱਥੋਂ ਕਰੇ? ਹੁਣ ਤੇ ਇਹੋ ਆਨੀ ਆ, ਮਹਾਰਾਜ ਇਹਨੂੰ ਤੈਨੂੰ ਨੌਕਰੀ ਮਿਲ ਜੇ ਤੇ ਚਲੋ ਸਾਡਾ ਵੀ ਪੁੱਤ ਹੱਥ ਸੌਖਾ ਹੋ ਜਾਏ ਤੇ ਫੇਰ ਅਸੀਂ ਜੋ ਮਰਜ਼ੀ ਦੇਵਾਂਗੇ ਧੀ ਨੂੰ।
ਹਾਂ ਮੰਮੀ, ਪਰ ਸਾਡੇ ਕਰਮਾਂ 'ਚ ਕਿੱਥੇ ਨੌਕਰੀ ਹੈਂ? ਨੌਕਰੀ ਵੀ ਅੱਜ ਕੱਲ੍ਹ ਜਿੱਥੇ ਜਾਈਏ ਉਹ ਪੈਸੇ ਮੰਗਦੇ ਆ। ਉਹ ਕਹਿੰਦੇ ਵੀ ਪਹਿਲਾਂ ਪੈਸੇ ਲਿਆਓ, ਫਿਰ ਨੌਕਰੀ ਮਿਲਣੀ ਆ।
ਚਲੋ ਕੋਈ ਗੱਲ ਨਹੀਂ ਪੁੱਤ, ਪਤਾ ਕੀ ਆ, ਇਹ ਕਿਸੇ ਦੀ ਕਿਸਮਤ ਨਾਲ ਕੋਈ ਨਹੀਂ ਰਲਿਆ।
ਹੂੰ।
ਕੋਈ ਪਤਾ ਨਹੀਂ ਤੇਰੀ ਕਿਸਮਤ ਮਹਾਰਾਜ ਚੰਗੀ ਕਰ ਦੇ, ਮਿਲ ਹੀ ਜਾਵੇ ਤੈਨੂੰ।
ਆਹੋ, ਇਹ ਤੇ ਗੱਲ ਹੈ ਵਾ, ਪਤਾ ਥੋੜ੍ਹਾ ਨਾ ਵਾ, ਪਰ ਫਿਰ ਵੀ ਮੰਮੀ, ਹੁਣ ਆਹ ਯੋਧਾ ਵਾ, ਇਹ ਮੈਨੂੰ ਦੱਸਣ ਡਿਆ ਸੀ, ਇਹਨੂੰ ਫੌਜ ਦੀ ਨੌਕਰੀ ਮਿਲੀ ਆ ਨਾ।
ਹੂੰ। ਆਹੋ।
ਮੈਂ ਪੁੱਛਿਆ ਵੀ ਕਿੱਦਾਂ ਤੂੰ ਪੈਸੇ ਪੂਸੇ ਦਿੱਤੇ ਸੀ ਕਿ ਨਹੀਂ?
ਅੱਛਾ।
ਕਹਿੰਦਾ ਭਰਾ ਮੇਰੇ ਕੋਲ ਤਾਂ ਉਹਨਾਂ 10 ਲੱਖ ਰੁਪਈਆ ਲਿਆ ਵਾ, ਕਹਿੰਦਾ ਫਿਰ ਨੌਕਰੀ ਮਿਲੀ ਓ।
ਹੈ ਤੇ ਗੱਲ ਏਦਾਂ ਹੀ ਆ, ਹੈ ਤੇ ਵੱਢੀਆਂ ਚੀਰਿਆਂ ਦੇ ਕੰਮ ਰਹਿ ਗਏ ਨੇ ਹੁਣ। ਗਾੜੀ ਕਿਸਮਤ ਦੀ ਗੱਲ ਆ ਪੁੱਤ, ਚਲੋ ਨਾ ਹੋਊ ਤੇ ਫਿਰ ਕੁਛ ਨਾ ਕੁਛ ਕਰਾਂਗੇ।
ਆਹੋ ਚਲੋ ਕੋਈ ਗੱਲ ਨਹੀਂ। ਨਾਲੇ ਮੰਮੀ, ਉਹ ਆੜਤੀਆ ਵੀ ਉਦਣ ਕਹਿਣ ਡਿਆ ਸੀ, ਕਹਿੰਦਾ ਯਾਰ ਮੇਰੇ ਪੈਸੇ ਦੇ ਦਿਓ ਹੁਣ।
ਹੂੰ। ਉਹਨੂੰ ਕਹਿਣਾ ਸੀ ਵੀ ਅਸੀਂ ਹੁਣ ਕਣਕੋਂ ਦੇਣੇ ਆ, ਸਾਡੇ ਕੋਲ ਹੁਣ ਹੈ ਨਹੀਂ ਗੁੰਜਾਇਸ਼ ਪੈਸੇ ਦੇਣ ਦੀ। ਕਣਕ ਪੱਕੇਗੀ ਤੇਰੀ ਮੰਡੀ ਸੁੱਟ ਦਾਂਗੇ ਤੇ ਕੱਟ ਲਈ ਆਪਣੇ।
ਮੰਮੀ, ਪਰ ਉਹਨੇ ਹੁਣ ਫਿਰ ਓਨਾ ਹੀ ਵਿਆਜ ਲਾਉਣਾ ਸਾਨੂੰ।
ਵਿਆਜ ਤੇ ਹੁਣ ਫਿਰ ਲਾਉਣਾ ਹੀ ਆ, ਹੁਣ ਕੀ ਕਰੀਏ ਫਿਰ ਪੁੱਤ ਹੁਣ।
ਚਲੋ ਕੋਈ ਗੱਲ ਨਹੀਂ, ਉਹਨੂੰ ਫਿਰ ਮੈਂ ਕਹਿ ਦੂੰਗਾ ਵੀ ਤੂੰ ਕਣਕੋਂ ਕੱਟ ਲਈ।
ਹੂੰ। ਆਹੋ।
ਆਹੋ, ਤੇ ਇੱਦਾਂ ਕਰੋ, ਜਾਂ ਮੈਨੂੰ ਫਿਰ ਚਾਹ ਬਣਾ ਦਿਓ।
ਅੱਛਾ।
ਮੈਂ ਬਾਅਦ 'ਚ ਫਿਰ ਡੰਗਰਾਂ ਦੀ ਧਾਰਾਂ ਵੀ ਕੱਢਣੀਆਂ।
ਆਹੋ ਚੰਗਾ, ਬਣਾ ਦਿੰਦੀ ਹਾਂ ਮੈਂ ਚਾਹ।
ਆਹੋ, ਬਣਾ
ਵਾਹਿਗੁਰੂ।
ਲੈ ਵੀ ਕਿੰਨੇ ਦਿਨ ਹੋ ਗਏ ਈ ਓ, ਤਾਂ ਮੰਮੀ ਨੇ ਮੈਨੂੰ ਇੱਕ ਵਾਰੀ ਨਹੀਂ ਦੱਸਿਆ। ਅੱਜ ਦੱਸਣ ਡਿਆ ਵੀ ਉਹਦੀ ਸੱਸ ਨੇ ਨਾ ਮੂੰਹ ਜਿਹਾ ਵਿੰਗਾ ਕੀਤਾ ਸੀ ਸੂਟ ਵੇਖ ਕੇ।